ਸਾਨੂੰ ਵੀ ਮਸਜਿਦਾਂ 'ਚ ਜਾਣ ਦਾ, ਭਾਈਚਾਰਿਆਂ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ। ਤੇ ਫਿਰ ਅਸੀਂ ਇਸ ਪਾਸੇ ਇਹ ਖੋਜ ਸ਼ੁਰੂ ਕੀਤੀ। ਤਾਂ ਜਦੋਂ ਅਸੀਂ ਸਹੀ ਹੈਰਾਨ ਹੋ ਗਏ ਕਿ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਮਨਾ ਰਹੇ ਹਾਂ ਤੇ ਜਿਹੜਾ ਇਮੀਡੀਏਟ ਉਹਨਾਂ ਨਾਲ ਸੰਬੰਧ ਹੈਗਾ, ਉਹ ਕੋਤਵਾਲ ਅਬਦੁਲ, ਜਿਹੜੇ ਚਾਂਦਨੀ ਚੌਂਕ ਦੇ ਕੋਤਵਾਲ ਸੀਗੇ ਉੱਥੇ, ਉਹ ਅਬਦੁਲ ਮਨੀ ਮਾਜਰੇ ਦੇ ਰਹਿਣ ਵਾਲੇ ਸੀਗੇ। ਹਾਂਜੀ, ਖਵਾਜੇ ਦੇ। ਤੇ ਮਨੀ ਮਾਜਰੇ ਦੇ ਰਹਿਣ ਵਾਲੇ ਸੀ। ਉਹ ਗੁਰੂ ਨਾਨਕ ਸਾਹਿਬ ਤੋਂ ਉਹਨਾਂ ਦਾ ਪਰਿਵਾਰ ਸਿੱਖੀ ਨਾਲ ਜਿਹੜਾ ਆ ਉਹ ਇੰਟਰੈਕਸ਼ਨ ਸੀਗਾ, ਸੰਬੰਧਿਤ ਸੀਗਾ। ਤਾਂ ਗੁਰੂ ਸਾਹਿਬ ਜੀ ਦਾ ਸੀਸ ਲੈ ਕੇ ਆਉਣਾ, ਉਹਨਾਂ ਦਾ ਜਿਹੜਾ ਧੜ ਨੂੰ ਸੰਸਕਾਰ ਕਰਨਾ, ਉਹਦੇ ਵਿੱਚ ਉਹਨਾਂ ਦਾ ਵੱਡਾ ਸਹਿਯੋਗ ਸੀ। ਔਰ ਫਿਰ ਉਹ ਜਿਹੜੇ ਆ ਉਸ ਤੋਂ ਬਾਅਦ ਉਹ ਸਦਾ ਵਾਸਤੇ ਨੌਕਰੀ ਛੱਡ ਕੇ ਆਪਣਾ ਸਾਰਾ ਬਾਕੀ ਜੀਵਨ ਹੈ ਜਿਹੜਾ ਉਹਨਾਂ ਨੇ ਇੱਥੇ ਆ ਕੇ ਜਿਹੜਾ ਅਨੰਦਪੁਰ ਸਾਹਿਬ 'ਚ ਕੱਟਿਆ। ਉਹਨਾਂ ਦਾ ਜਿਹੜਾ ਅੱਗੇ ਲੜਕਾ ਆ, ਉਹ ਨਵਾਬ ਕਪੂਰ ਸਿੰਘ ਦੇ ਨਾਲ ਜਿਹੜਾ ਆ ਸਿੱਖ ਮਿਸਲਾਂ ਦੇ ਨਾਲ ਬਹੁਤ ਐਕਟਿਵ ਰੋਲ ਜਿਹੜਾ ਉਹ ਕਰਦਾ ਰਿਹਾ। ਇਸੇ ਤਰ੍ਹਾਂ ਹੀ ਉਹ ਜਿਨ੍ਹਾਂ ਪੰਜ ਥਾਵਾਂ ਤੇ ਭਾਈ ਜੈਤਾ ਜੀ ਉਹਨਾਂ ਦਾ ਸੀਸ ਲੈ ਕੇ ਰੁਕੇ, ਉਸ ਟਾਈਮ ਜਿਹੜੀ ਦਹਿਸ਼ਤ ਦਾ ਮਾਹੌਲ ਸੀ, ਕਿਸ ਤਰ੍ਹਾਂ ਦੇ ਆਰਡਰ ਸੀ ਉਹਨਾਂ ਦੀ, ਜੇ ਕੋਈ ਬਗਾਵਤ ਕਰ ਰਿਹਾ ਸੀਗਾ ਤੇ ਉਹ ਸਾਰੇ ਦਰਗਾਹ ਪੀਰਾਂ ਦੀ ਸੀਗੀ, ਉਹ ਵੀ ਇਸਲਾਮ ਨਾਲ ਹੀ ਸੰਬੰਧਿਤ ਸੀਗੇ। ਤੇ ਉਹਨਾਂ ਦੇ ਨਾਲ ਅਸੀਂ ਦੇਖਦੇ ਹਾਂ ਸਾਰਾ ਉਹ ਇੱਕ ਲੰਮਾ ਹੈਗਾ ਆ। ਸਾਡੇ ਨੇੜੇ ਜੀਰਕਪੁਰ ਦੇ ਵਿੱਚ ਨਾਭਾ ਸਾਹਿਬ ਗੁਰਦੁਆਰਾ ਹੈ, ਨਾਭੇ ਪਿੰਡ ਦੇ ਵਿੱਚ ਗੁਰਦੁਆਰਾ ਹੈ, ਉੱਥੇ ਵੀ ਉਹਨਾਂ ਦੀ ਥਾਂ ਸੀ। ਤੇ ਇਹ ਸਾਰੇ ਪੀਰਾਂ ਦੀ ਜਦੋਂ ਰਿਸਰਚ ਕੀਤੀ ਤਾਂ ਇਹਨਾਂ ਦਾ ਸੰਬੰਧ ਇਸਲਾਮ ਦੇ ਵਿੱਚ ਵੀ ਇਹਨਾਂ ਦੀ ਬਹੁਤ ਜ਼ਿਆਦਾ ਮਹੱਤਤਾ ਸੀ, ਇਸ ਤਰ੍ਹਾਂ ਨਹੀਂ ਸੀ, ਉਹਦੇ ਵਿੱਚ ਵੀ ਬਹੁਤ ਇਹਨਾਂ ਦਾ ਜਿਹੜਾ ਸੰਬੰਧ ਹੈ ਉਹ ਵੱਡੇ ਖਾਨਦਾਨਾਂ ਦੇ ਨਾਲ ਜੁੜਦਾ ਹੈ ਔਰ ਕਈ ਕਈ ਪਿੰਡਾਂ ਦੇ ਮਾਲਕ ਹੈ ਉਹਨਾਂ ਦੇ, ਖਾਸ ਕਰਕੇ ਜਿਹੜੇ ਇੱਥੇ ਬਹਾਦਰਗੜ੍ਹ ਪਟਿਆਲੇ ਦੇ ਕੋਲ ਹੈ, ਉਹ ਗਵਰਨਰ ਵੀ ਰਹੇ ਸੀਗੇ। ਤੇ ਕਾਫੀ ਇਸੇ ਤਰ੍ਹਾਂ ਹੀ ਜਿਹੜੇ ਆ ਨੂਰਜਹਾਂ ਦਾ ਭਤੀਜਾ ਆ, ਉਹ ਕਿਸ ਤਰ੍ਹਾਂ ਸੰਬੰਧ ਹੁੰਦਾ। ਤੇ ਮੈਂ ਕੱਲ੍ਹ ਹੀ ਜਦੋਂ ਸਰਚ ਕਰ ਰਿਹਾ ਸੀ ਤੇ ਘੱਟੋ ਘੱਟ 15 ਤਾਂ ਮੇਰੇ ਸਾਹਮਣੇ ਆ ਗਏ ਸੀਗੇ ਇਸ ਤਰ੍ਹਾਂ ਦੇ ਗੁਰੂ ਤੇਗ ਬਹਾਦਰ ਦੇ ਜਿਹੜੇ ਉਹਨਾਂ ਦੇ ਇਸਲਾਮ ਨਾਲ ਸੰਬੰਧਿਤ ਜਿਹੜੇ ਮਿੱਤਰ ਸੀਗੇ, ਉਹਨਾਂ ਦੀ ਲਿਸਟ ਬਹੁਤ ਲੰਮੀ ਹੈ ਤੇ ਬਹੁਤ ਵੱਡੇ ਇੰਪੋਰਟੈਂਟ। ਤੇ ਉਹਨਾਂ ਨੇ ਉਸ ਵਕਤ ਉਹਨਾਂ ਦਾ ਅਸੀਂ ਕਈ ਆਪਣੇ ਮੈਂ ਮਤਲਬ ਆਪਣੇ 50 ਸਾਲ ਦੀ ਜ਼ਿੰਦਗੀ ਵਿੱਚ ਕਦੀ ਇਸ ਗੱਲ ਨੂੰ ਹੀ ਨਹੀਂ ਸੀ ਵਿਚਾਰਿਆ, ਜਾਂ ਸਾਡੇ ਸਿੱਖ ਸਮਾਜ ਦੇ ਵਿੱਚ ਇਸ ਇਸ਼ੂ ਨੂੰ ਉਸ ਤਰ੍ਹਾਂ ਕਦੀ ਉਭਾਰਿਆ ਹੀ ਨਹੀਂ ਗਿਆ, ਵਿਚਾਰਿਆ ਨਹੀਂ ਕਿ ਹਿਸਟਰੀ ਦਾ ਨਰੇਟਿਵ 47 ਤੋਂ ਡਰਾਈਵ ਕੀਤਾ ਸੀ, ਅਸੀਂ ਉਹ 'ਚ ਹੀ ਚੱਲ ਰਹੇ ਸੀਗੇ। ਸੋ ਇਹ ਸਾਨੂੰ ਦੂਸਰਾ ਐਂਗਲ ਜਿਹਦੀ ਗੱਲ ਡਾਕਟਰ ਸਾਹਿਬ ਨੇ ਕੀਤੀ ਆ, ਉਹ ਬਹੁਤ ਸਾਡੇ ਵਾਸਤੇ ਮਹੱਤਵ ਰੱਖਦਾ ਆ, ਕਿਉਂਕਿ ਅਸੀਂ ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਜਿਹੜਾ ਤੋਪਖਾਨਾ ਹੈ ਉਹਦਾ ਸਾਰਾ ਇੰਚਾਰਜ, ਬਹੁਤ ਵੱਡਾ ਸਾਡਾ ਇੱਕ ਆਪਸ 'ਚ ਭਾਈਚਾਰੇ ਦਾ ਜੁੜਿਆ ਹੋਇਆ ਆ।